ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਨਗਰ ਕੀਰਤਨ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 350 ਸਾਲਾ ਨਗਰ ਕੀਰਤਨ, ਜੋ ਕਿ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਸ਼ੁਰੂ ਹੋਇਆ ਹੋਇਆ, ਸਾਰੇ ਪੰਜਾਬ ਵਿੱਚ ਦੀ ਹੁੰਦਾ ਹੋਇਆ ਅੱਜ ਸਾਡੇ ਪਿੰਡ ਹਲਵਾਰਾ ਪਹੁੰਚਿਆ। ਅੱਗੇ ਇਹ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਤ ਨੂੰ ਵਿਸ਼ਰਾਮ ਹੋਏਗਾ ਨਗਰ ਕੀਰਤਨ ਨੂੰ। ਦਰਸ਼ਨ ਕਰ ਸਕਦੇ ਹੋ ਤੁਸੀਂ ਨਗਰ ਕੀਰਤਨ ਦੇ। ਨਗਰ ਕੀਰਤਨ ਲਈ ਬਹੁਤ ਸੰਗਤਾਂ 'ਚ ਉਤਸ਼ਾਹ ਸੀ, ਬਹੁਤ ਜ਼ਿਆਦਾ ਇਕੱਠ ਸੰਗਤਾਂ ਦਾ। ਕਰਮਾਂ ਨਾਲ ਹੀ ਦਰਸ਼ਨ ਹੁੰਦੇ ਇਹੋ ਜਿਹੇ ਨਗਰ ਕੀਰਤਨ ਦੇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਜੀ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੀ ਕੁਰਬਾਨੀ ਦਿੱਤੀ ਸੀ। ਇਤਿਹਾਸ ਸਭ ਜਾਣਦੇ ਹੀ ਹੋ। ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਹੈ ਜੋ ਧੋਬੜੀ ਸਾਹਿਬ ਆਸਾਮ ਤੋਂ ਸ਼ੁਰੂ ਹੁੰਦਾ ਹੋਇਆ ਸਾਰੇ ਪੰਜਾਬ ਦੀ ਯਾਤਰਾ ਕਰ ਰਿਹਾ ਜੀ। ਅੱਜ ਸਾਡੇ ਪਿੰਡ ਵਿੱਚ ਵੀ ਗੁਰਦੁਆਰਾ ਆਲਮਗੀਰ ਸਾਹਿਬ ਤੋਂ ਹੁੰਦਾ ਹੋਇਆ ਗੁਜ਼ਰ ਰਿਹਾ, ਜੋ ਕਿ ਰਾਤ ਨੂੰ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਨਗਰ ਕੀਰਤਨ ਦਾ ਵਿਸ਼ਰਾਮ ਹੋਵੇਗਾ। ਤੁਸੀਂ ਦਰਸ਼ਨ ਕਰ ਸਕਦੇ ਹੋ। ਪਾਲਕੀ ਸਾਹਿਬ, ਇਸ ਦੇ ਅੰਦਰ ਗੁਰੂ ਸਾਹਿਬ ਦੇ ਸ਼ਸਤਰ ਸੁਸ਼ੋਭਿਤ ਨੇ। ਦਰਸ਼ਨ ਕਰ ਸਕਦੇ ਹੋ ਸ਼ਸਤਰਾਂ ਦੇ, ਗੁਰੂ ਸਾਹਿਬ ਦੇ ਤੀਰ ਕਮਾਨ, ਗੁਰੂ ਸਾਹਿਬ ਦੀਆਂ ਤਲਵਾਰਾਂ। ਬਹੁਤ ਸੋਹਣਾ ਨਗਰ ਕੀਰਤਨ। ਬਹੁਤ ਸੋਹਣਾ ਉਪਰਾਲਾ। ਦੇਖੋ ਸੰਗਤਾਂ ਦਾ ਇਕੱਠ। ਸੰਗਤਾਂ ਦੁਪਹਿਰ ਦੀਆਂ ਲਗਭਗ ਉਡੀਕ 'ਚ ਬੈਠੀਆਂ ਸੀ ਨਗਰ ਕੀਰਤਨ ਦੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।